ਦੀਵਾਲੀ ਦਾ ਪਵਿੱਤਰ ਤਿਹਾੜੀ ਸਾਰੇ ਹਿੰਦੁਸਤਾਨ ਦੇ ਵਿੱਚ ਖੁਸ਼ੀ ਔਰ ਖੇੜੇ ਲੈ ਕੇ ਆ ਰਿਹਾ। ਦੀਪavali ਜਿਹੜੀ ਦੀਵਾਲੀ ਮਨਾਈ ਜਾਂਦੀ ਹੈ ਇਹਦੇ ਬਹੁਤ ਵੱਡੇ ਮਹੱਤਵ ਨੇ ਹਿੰਦੁਸਤਾਨ ਦੇ ਵਿੱਚ। Hindu ਸਮਾਜ ਦੇ ਵਿੱਚ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਅਯੁੱਧਿਆ ਤੋਂ ਵਾਪਸ ਆਪਣਾ ਬਨਵਾਸ ਛੱਡ ਕੇ 14 ਸਾਲ ਦਾ ਕੋ ਹਿੰਦੁਸਤਾਨ ਵਾਪਸ ਪਰਤੇ ਸੀ। ਔਰ ਹਿੰਦੁਸਤਾਨ ਦੀ ਜਨਤਾ ਉਹਨਾਂ ਨੂੰ ਔਡੀਕ੍ਰੇਸੀ ਜਨ ਔਰ ਉਹਨਾਂ ਨੂੰ ਪਲਕਾਂ ਦੇ ਉੱਤੇ ਬਹਾਇਆ ਉਸ ਖੁਸ਼ੀ ਦੇ ਵਿੱਚ ਉਹਨਾਂ ਨੇ ਦੀਵੇ ਬਾਲ ਕੇ ਦੀਵਾਲੀ ਮਨਾਈ ਔਰ ਸਿੱਖ ਧਰਮ ਦੇ ਵਿੱਚ ਸਾਬ ਸ੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜਿਹੜੇ ਗਵਾਲੀਅਰ ਦੇ ਕਿਲੇ ਦੇ ਵਿੱਚ ਮੁਗਲ ਸਰਕਾਰ ਵੱਲੋਂ ਬੰਦ ਸਨ ਉਹਨਾਂ ਦੀ ਰਿਹਾਈ ਵੀ ਉਸੇ ਦਿਨ ਹੋਈ ਔਰ ਉਹਨਾਂ ਦੀ ਰਿਹਾਈ ਕੱਲਿਆਂ ਦੀ ਨਹੀਂ ਹੋਈ ਏਜ ਕਰਕੇ ਉਹ ਜਦੋਂ ਉਹਨਾਂ ਨੂੰ ਰਿਹਾ ਕਰਨ ਦਾ ਫੈਸਲਾ ਬਾਦਸ਼ਾਹ ਨੇ ਕੀਤਾ ਤਾਂ ਗੁਰੂ ਸਾਹਿਬ ਦਾ ਫੈਸਲਾ ਸੀ ਕਿ ਜਿੰਨੇ ਵੀ ਉੱਥੇ ਰਾਜੇ ਨੇ 52 ਰਾਜੇ ਕੈਦ ਸਨ ਉਸ ਸਮੇਂ ਕਿਲੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਸਾਰਿਆਂ ਨੂੰ ਰਿਹਾ ਕਰੋ ਰਾਜੇ ਨੇ ਕਿਹਾ ਕਿ ਤੁਸੀਂ ਜਿਹੜੇ ਤੁਹਾਡਾ ਫੈਸਲਾ ਕੀਤਾ ਕਿ ਜਿਹੜੇ ਤੁਹਾਡਾ ਪੱਲਾ ਫੜ ਕੇ ਬਾਹਰ ਚਲੇ ਜਾਣਗੇ ਉਹਨਾਂ ਨੂੰ ਰਹਾ ਕਰ ਦਿੱਤਾ ਜਾਊਗਾ ਗੁਰੂ ਸਾਹਿਬ ਨੇ 52 ਕਲੀਆਂ ਵਾਲਾ ਚੋੜਾ ਸਮਾ ਕੇ ਉਹਨਾਂ ਦੇ ਚੋਲੇ ਨੂੰ ਫੜਕੇ 52 ਦੇ 52 ਰਾਜੇ ਉੱਤੇ ਆਏ ਔਰ ਫਿਰ ਉਸ ਤੋਂ ਬਾਅਦ ਇਹ ਜਿਹੜੀ ਦੀਵਾਲੀ ਹੈ ਫਰੀ ਦਰਬਾਰ ਸਾਹਿਬ ਦੇ ਵਿੱਚ ਉਸ ਖੁਸ਼ੀ ਦੇ ਵਿੱਚ ਮਨਾਈ ਗਈ ਗੁਰੂ ਸਾਹਿਬ ਦੀ ਰਹਾਈ ਨੇ ਖੁਸ਼ੀ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ ਬਾਤਾਵਨ ਦੇ ਪੱਖ ਤੋਂ ਅਗਰ ਅਸੀਂ ਦੇਖੀਏ ਹੁਣ ਅਸੀਂ ਦੀਵਾਲੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ ਬਰੂਦ ਦੇ ਨਾਲ ਪਟਾਕਿਆਂ ਰਾਹੀਂ ਪਹਿਲਾਂ ਦੀਵਾਲੀ ਜਿਹੜੀ ਸੀ ਸਰੋਂ ਦਾ ਤੇਲ ਪਾ ਕੇ ਜਦੋਂ ਦੀਵੇ ਵਾਲੇ ਜਾਂਦੇ ਸੀ ਸਰੋਂ ਦਾ ਤੇਲ ਜਿਹੜਾ ਉਹ ਜਦੋਂ ਬਾਤਾਵਨ ਦੇ ਵਿੱਚ ਉਹਦੀ ਉਡਣ ਤੋਂ ਬਾਅਦ ਉਹ ਰੇਪਰ ਜਾਂਦੇ ਸੀ ਕੰਨ ਜਾਂਦੇ ਸੀ ਤਾਂ ਹਵਾ ਦੇ ਵਿੱਚ ਛੁੱਪਤਾ ਹੁੰਦੀ ਸੀ ਆਕਸੀਜਨ ਵੱਧਦੀ ਸੀ ਮੈਂ ਅੱਜ ਦੇ ਦਿਨ ਜਿੱਥੇ ਤੁਹਾਨੂੰ ਸਾਰਿਆਂ ਨੂੰ ਵੀ ਔਰ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ ਮੇਰੇ ਹਲਕੇ ਦੇ ਲੋਕਾਂ ਨੂੰ ਬਟਿੰਡੇ ਸ਼ਹਿਰ ਦੇ ਹਲਕੇ ਦੇ ਲੋਕਾਂ ਨੂੰ ਔਰ ਜਿੱਥੋਂ ਜਿੱਥੋਂ ਵੀ ਮੇਰੀ ਆਵਾਜ਼ ਜਾਂਦੀ ਹੈ ਸੂਲ ਕائنات ਨੂੰ ਇਸ ਦਿਨ ਦੀ ਬਹੁਤ-ਬਹੁਤ ਬੁढ़ाई ਦਿੰਨਾ ਪਰਮਾਤਮਾ ਕਰੇ ਕਿ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਆਵੇ ਤਰੱਕੀ ਹੋਵੇ ਤੰਦਰੁਸਤੀਆਂ ਹੋਣ ਦੇਸ਼ ਖੁਸ਼ਹਾਲ ਹੋਵੇ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਰਵੇ ਅਸੀਂ ਲੜਾਈ ਝਗੜਿਆਂ ਤੋਂ ਪਾਸੇ ਹੋ ਕੇ ਇਸ ਦਿਵਾਲੀ ਨੂੰ ਮਨਾਈਏ ਔਰ ਆਪਣਾ ਜੀਵਨ ਜਿਹੜਾ ਹੈ ਅਗਲਾ ਉਸ ਨੂੰ ਅੱਗੇ ਵਧਾਉਣ ਦੇ ਲਈ ਯਤਨ ਕਰਦੇ ਰਹੀਏ ਦਿਵਾਲੀ ਦੇ ਵਿੱਚ ਅਸੀਂ ਦੇਖਿਆ ਮੈਂ ਸਨੇਹਾ ਵੀ ਦੇਣਾ ਚਾਹਣਾ ਹੈ ਕਿ ਸਾਨੂੰ ਕਿਉਂ ਗ੍ਰੇਟ ਕਰਨਾ ਚਾਹੀਦਾ ਹੈ ਅਸੀਂ ਕੋਵਿਡ ਚ ਹੱਟ ਕੇ ਹਟੇ ਸਾਡੀ ਪੀੜ੍ਹੀ ਹੈ ਜਿਹੜੀ ਉਸ ਕੋਵਿਡ ਦੇ ਵਿੱਚ ਇੱਕ ਜਿਹੜਾ ਆਕਸੀਜਨ ਦਾ ਸਿਲੰਡਰ ਸੀ ਉਹ ਲੈਣ ਪਿੱਛੇ ਸਪਾਰਸ਼ਾਂ ਤੇ ਜਿੰਨਾ ਮਰਜੀ ਪੈਸਾ ਲੋਕ ਚੱਕੀ ਫਿਰਦੇ ਸੀ ਆਕਸੀਜਨ ਦਾ ਇੱਕ ਸਲੰਡਰ ਨਹੀਂ ਮਿਲਿਆ ਪਰ ਅੱਜ ਪ੍ਰਦੂਸ਼ਣ ਦੇ ਨਾਲ ਕਿੰਨਾ ਵਾਤਾਵਰਣ ਗੰਦਲਾ ਕਰਕੇ ਆਕਸੀਜਨ ਨੂੰ ਖਰਾਬ ਕਰ ਰਹੇ ਆ ਇਸ ਤੇ ਸਾਨੂੰ ਚਿੰਤਾ ਕਰਨੀ ਬਣਦੀ ਹੈ ਔਰ ਸਾਨੂੰ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਤਾਂ ਕਿ ਆਕਸੀਜਨ ਵਾਤਾਵਰਣ ਦੇ ਵਿੱਚ ਆ ਸਕੇ ਅਸੀਂ ਤੰਦਰੁਸਤ ਰਹੀਏ ਮੈਂ ਇਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਦੁਆੜੀ ਦੀ ਗੀਰੂਪ ਸਿੰਘ ਗਿੱਲ ਐਮਐਲਏ ਬਟਿੰਡਾ ਸ਼ਹਿਰੀ ਦੀਵਾਲੀ ਦੀ ਇਸ ਮੁੱਚੇ ਹਲਕੇ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿਨਾ ਧੰਨਵਾਦ